BJP ਜਿਹੜੀ ਸਰਕਾਰ ਹੈ, ਜਿਹਨੇ ਇਸ ਅੰਦੋਲਨ ਦੇ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਸੈਂਕੜੇ ਕਿਸਾਨਾਂ ਦੀਆਂ ਛਾਤੀਆਂ ਵਿੰਨੀਆਂ।
ਬੰਦੀ ਸਿੰਘਾਂ ਦੇ ਮਸਲੇ ਨਹੀਂ ਹੱਲ ਕਰਦੇ, ਓਨਾ ਟਾਈਮ ਸਾਡਾ ਕਿਸੇ ਨਾਲ ਗੱਠਜੋੜ ਨਹੀਂ, ਸਿਰਫ ਅਸੀਂ ਪੰਥ ਦੇ ਨਾਲ ਚੱਲਾਂਗੇ, ਕਿਸਾਨਾਂ ਦੇ ਨਾਲ ਚੱਲਾਂਗੇ। ਉਹਨਾਂ ਦੀ ਸਪੋਰਟ ਕਰੋਗੇ ਤੁਸੀਂ ਜਾਂ ਉਹਨਾਂ ਦੇ ਵੀ ਖਿਲਾਫ ਚੱਲੋਗੇ?
SKM non political ਹੈ, ਸਾਡਾ ਕੋਈ ਕਿਸੇ ਨਾਲ ਸਮਝੌਤਾ ਨਹੀਂ। ਜਿੱਥੇ ਕਿਸਾਨੀ ਦੇ ਨਾਲ ਮਿਹਨਤਕਸ਼ ਮਜ਼ਦੂਰਾਂ ਲੋਕਾਂ ਦੇ ਉੱਤੇ ਡਾਕਾ ਜਿਹੜੀ ਪਾਰਟੀ ਨੇ ਜਿਸ ਸਮੇਂ ਤੇ ਮਾਰਿਆ, ਉਸ ਸਮੇਂ ਦੇ ਸਵਾਲ ਜਵਾਬ ਉਹਨਾਂ ਨਾਲ ਹੋਣ।
ਤੁਸੀਂ ਉਹਨਾਂ ਦੇ ਹੱਕ 'ਚ ਚੱਲੋਗੇ, ਉਹਨਾਂ ਦੇ ਸਵਾਲ ਇਸੇ ਤਰ੍ਹਾਂ ਹੀ ਖੜ੍ਹੇ ਕਰੋਗੇ?
10 ਸਾਲ ਦੇ ਵਿੱਚ ਕੀ ਕੀਤਾ ਉਹਨਾਂ ਨੇ ਕਿਸਾਨੀ ਦਾ ਜਾਂ ਮਜ਼ਦੂਰਾਂ ਦਾ ਕੀ ਕੀਤਾ? ਆਪਦੇ ਫਾਰਮ ਹੀ ਵੱਡੇ ਕੀਤੇ ਐ, ਕੋਈ ਲੋਕਾਂ ਦਾ ਤਾਂ ਕਿਸਾਨਾਂ ਦਾ ਤਾਂ ਕੁਝ ਨਹੀਂ ਕੀਤਾ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰਾ ਬਿਗਲ ਵੱਜ ਚੁੱਕਿਆ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਹੈ। ਤਾਂ ਕਿਸਾਨਾਂ ਵੱਲੋਂ ਵੀ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਸਿਆਸੀ ਪਾਰਟੀਆਂ ਦੇ ਸਾਹਮਣੇ ਕਿ ਜਦੋਂ ਵੀ ਉਹ ਐਂਟਰੀ ਕਰਨਗੇ ਤੇ ਉਹਨਾਂ ਨੂੰ ਵੱਡੇ ਸਵਾਲ ਜਿਹੜੇ ਕਿਸਾਨਾਂ ਵੱਲੋਂ ਕੀਤੇ ਜਾਣਗੇ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਜਨਰਲ ਸੈਕਟਰੀ ਨੇ ਜ਼ਿਲ੍ਹੇ ਦੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਹੀ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਇੰਦਰਜੀਤ ਜੀ, ਜਿਵੇਂ ਹੁਣ ਮੈਂ ਗੱਲ ਕੀਤੀ ਹੈ ਕਿ 2024 ਦੀਆਂ ਚੋਣਾਂ ਆ ਗਈਆਂ ਤੇ ਤੁਹਾਡੇ ਵੱਲੋਂ ਵੀ ਕਾਫੀ ਵੱਡੇ ਜਿਹੜੇ ਸਵਾਲ ਹੈ ਸਿਆਸੀ ਪਾਰਟੀਆਂ ਸਾਹਮਣੇ ਆਉਣ ਵਾਲੇ ਸਮੇਂ 'ਚ ਰੱਖ ਸਕਦੇ ਹੋ ਤੁਸੀਂ।
ਬਿਲਕੁਲ, ਸਾਡੇ ਵਾਸਤੇ ਜਿਹੜਾ ਹੈਗਾ ਨਾ ਸਵਾਲਾਂ ਜਵਾਬਾਂ ਦਾ ਦੌਰ, ਉਹ ਹੁੰਦਾ ਹੀ ਇਹਨਾਂ ਸਮਿਆਂ ਦੇ ਵਿੱਚ ਹੈ ਜਦੋਂ ਇਲੈਕਸ਼ਨਾਂ ਹੁੰਦੀਆਂ, ਤਾਂ ਫੇਰ ਹੀ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਆਉਂਦੀਆਂ, ਵਰਨਾ ਜਦੋਂ ਲੋਕ ਇਹਨਾਂ ਨੂੰ ਸੱਤਾ ਇਹਨਾਂ ਦੇ ਹੱਥ ਦੇ ਵਿੱਚ ਦੇ ਦਿੰਦੇ, ਫਿਰ ਤਾਂ ਇਹਨਾਂ ਨੂੰ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ। ਨਾਲੇ ਸਾਡੇ ਤਾਂ ਜਿਹੜੇ ਸਵਾਲ ਹੈ ਉਹ ਸਿੱਧਾ ਹੀ ਹੈਗਾ ਵੀ ਕਿਸਾਨੀ ਦਾ ਜਿਹੜੇ ਮਸਲੇ ਹੈ ਉਹ ਸਾਰੇ ਇਹ ਲੋਕ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਜਦੋਂ ਸੱਤਾ ਹਥਿਆਉਣੀ ਹੁੰਦੀ ਹੈ ਉਦੋਂ ਸਾਰੇ ਇਹ ਵੱਡੇ ਵੱਡੇ ਲੋਲੀਪੌਪ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੰਦੇ ਆ। ਅਸੀਂ ਤੁਹਾਡਾ ਆਹ ਕਰਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿਆਂਗੇ, ਕਰਜ਼ਾ ਮੁਕਤ ਕਰ ਦਿਆਂਗੇ। ਉਹ ਬਾਅਦ ਦੇ ਵਿੱਚ ਜਦੋਂ ਸੱਤਾ ਪ੍ਰਾਪਤ ਹੋ ਜਾਂਦੀ ਹੈ, ਸਾਰੀਆਂ ਗੱਲਾਂ ਭੁੱਲ ਜਾਂਦੇ ਆ। ਤਾਂ ਜਿਹੜਾ ਹੁਣ ਹੈਗਾ ਵੀ ਇਲੈਕਸ਼ਨ ਦਾ ਦੌਰ ਹੈ ਤੇ ਸਵਾਲ ਜਵਾਬ ਸੁਭਾਵਿਕ ਹੈ ਵੀ ਹੋਣਗੇ।
ਤੁਸੀਂ ਹੁਣ SKM ਗੈਰ ਰਾਜਨੀਤਿਕ ਦੇ ਨਾਲ ਸੰਬੰਧ ਰੱਖਦੇ ਹੋ ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਇਲੈਕਸ਼ਨ ਦੇ ਵਿੱਚ ਕੋਈ ਵੀ ਕੰਪੇਨ ਕਰਨ ਵਾਸਤੇ ਆਉਣਗੇ, ਵੋਟਾਂ ਮੰਗਣ ਵਾਸਤੇ ਆਉਣਗੇ ਤੇ ਸਾਹਮਣੇ ਉਹਨਾਂ ਦੇ ਇੱਕ ਬੋਰਡ ਲਗਾਏ ਜਾਣਗੇ। ਕਿਹੜੀਆਂ-ਕਿਹੜੀਆਂ ਪਾਰਟੀਆਂ ਦੇ ਸਾਹਮਣੇ ਉਹ ਬੋਰਡ ਰੱਖੋਗੇ ਤੁਸੀਂ? ਇਕੱਲੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਸਾਹਮਣੇ ਸਵਾਲ ਖੜ੍ਹੇ ਕਰੋਗੇ?
ਨਹੀਂ, ਵੇਖੋ, ਸਵਾਲ ਤਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਸਾਹਮਣੇ ਹੈ, ਕਿਉਂਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਉਹ ਸਾਰੀਆਂ ਹੀ ਵਾਰ-ਵਾਰ ਸੱਤਾ ਦੇ ਵਿੱਚ ਆਈਆਂ ਤੇ ਉਹਨਾਂ ਨੇ ਸਾਰੀਆਂ ਨੇ ਹੀ ਜਿਹੜਾ ਕੁਝ ਕੀਤਾ ਉਹ ਸਾਰਾ ਲੋਕਾਂ ਦੇ ਸਾਹਮਣੇ ਹੈ। ਜਿਹੜਾ ਸਵਾਲ ਜਵਾਬ ਤਾਂ ਸਾਰਿਆਂ ਨੇ ਹੋ ਸਕਦਾ। ਜੇਕਰ ਹੁਣ ਆਪਾਂ ਗੱਲ ਕਰੀਏ ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੀ। 2004 ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸੀਗੇ। ਉਸ ਸਮੇਂ ਕਿਸਾਨ ਦੀਆਂ ਖੁਦਕਸ਼ੀਆਂ ਦੀ ਜਿਹੜਾ ਦੌਰ ਸੀ, ਬੜਾ ਵੱਡੇ ਪੱਧਰ ਤੇ ਖੁਦਕਸ਼ੀਆਂ ਹੋ ਰਹੀਆਂ ਸੀ। ਪਾਰਲੀਮੈਂਟ ਦੇ ਵਿੱਚ ਰੌਲਾ ਪਿਆ, ਬਾਹਰ ਜਥੇਬੰਦੀਆਂ ਨੇ ਗਰਾਊਂਡ ਤੇ ਰੌਲਾ ਪਾਇਆ। 2004 ਦੇ ਵਿੱਚ ਇਹ ਕਮਿਸ਼ਨ MS Swaminathan ਦੀ ਅਗਵਾਈ ਦੇ ਵਿੱਚ ਥਾਪਿਆ ਗਿਆ। ਉਹਨਾਂ ਨੇ 2 ਸਾਲ ਪੂਰੇ ਦੇਸ਼ ਦੇ ਕਿਸਾਨੀ ਦੇ ਹਾਲਾਤ ਦੇਖ ਕੇ 2006 ਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਕਰ ਦਿੱਤੀ ਗਈ ਹੈ MS Swaminathan commission ਦੇ ਵੱਲੋਂ ਵੀ ਕਿਸਾਨ ਦੇ ਜਿਹੜੇ ਹਾਲਾਤ ਆ ਉਹ ਹੈ, ਉਹਨੂੰ C2 50% ਦੇ ਮੁਤਾਬਕ 50% ਮੁਨਾਫੇ ਵਾਲਾ ਭਾਅ ਦਿਓਗੇ ਤਾਂ ਕਿਸਾਨੀ ਬਚ ਸਕਦੇ। ਉਸ ਸਮੇਂ ਸਰਕਾਰ ਕਾਂਗਰਸ ਦੀ ਸੀ ਨਾ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸੀਗੇ। ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਦਾ ਬਣਾਇਆ ਹੋਇਆ ਕਮਿਸ਼ਨ ਹੈ। ਇਹਨਾਂ ਨੇ 10 ਸਾਲ ਰਾਜ ਭੋਗ ਉਹ ਜਿਹੜਾ ਆਪਦਾ ਭੋਗ ਲਿਆ ਤੇ ਉਹਦੇ ਵਿੱਚ ਜਿਹੜੀ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਸੀ ਉਹ ਫਾਈਲ ਹੈ ਜਿਹੜੀ ਉਹ ਰੱਦੀ 'ਚ ਸਿੱਟ ਰੱਖੀ ਸੀ। 2014 ਦੇ ਵਿੱਚ BJP ਆਈ ਹੈ। ਇਹਨਾਂ ਨੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ 2014 ਵਿੱਚ ਵਾਅਦਾ ਲੈ ਕੇ ਆਂਦਾ ਵੀ ਅਸੀਂ C2 50 ਦੇ ਫਾਰਮੂਲੇ ਮੁਤਾਬਕ ਜਿੰਸਾਂ ਦੇ ਭਾਅ ਦੇਵਾਂਗੇ ਮੈਂ ਸਵਾਮੀਨਾਥਨ ਦੀਆਂ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ। ਹੁਣ 10 ਸਾਲ ਇਹਨਾਂ ਦੇ ਬੀਤ ਗਏ। ਸੋ ਮੇਰਾ ਕਹਿਣ ਦਾ ਭਾਵ ਪਾਰਟੀ ਭਲਾ ਕਾਂਗਰਸ ਜਾਂ BJP ਜਾਂ ਕੋਈ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਜਾਂ ਕੋਈ ਨਵੀਂ ਜਿਹੜੀ ਸਰਕਾਰ ਹੈ ਆਪਣੀ ਆਮ ਆਦਮੀ ਪਾਰਟੀ ਦੀ।
ਜਿਹੜਾ ਮੌਜੂਦਾ ਅੰਦੋਲਨ ਆ ਉਹ ਤਾਂ ਤੁਹਾਡਾ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਚੱਲ ਰਿਹਾ ਨਾ?
ਹਾਂ ਬਿਲਕੁਲ, ਅੱਜ ਸਾਡਾ ਅੰਦੋਲਨ ਹੈ ਜਿਹੜਾ ਉਹ 10 ਸਾਲ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਰਹੀ ਹੈ ਉਹਨਾਂ ਦੇ ਨਾਲ ਹੀ ਹੈ। ਪਿਛਲਾ 13 ਮਹੀਨਿਆਂ ਦਾ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਉਹ ਵੀ ਮੌਜੂਦਾ ਸਰਕਾਰ ਦੀ ਅਗਵਾਈ ਦੇ ਵਿੱਚ ਚੱਲਿਆ। ਉਹਦੀਆਂ ਕਮਿਟਮੈਂਟ ਹੈ ਜਿੰਨੀਆਂ ਮਤਲਬ ਅਸੀਂ ਹੱਲ ਕਰਾਂਗੇ ਇਹਨਾਂ ਚੀਜ਼ਾਂ ਦੇ, MSP ਤੇ ਗਰੰਟੀ ਕਾਨੂੰਨ ਬਣਾਵਾਂਗੇ, ਬਿਜਲੀ ਸੋਧ ਬਿੱਲ 2020 ਨੂੰ ਖਤਮ ਕਰਾਂਗੇ।
ਜਿਵੇਂ ਹੁਣ ਬਠਿੰਡੇ ਦੇ ਵਿੱਚ ਪਤਾ ਲੱਗਿਆ ਕਿ ਪਿਛਲੇ ਦਿਨੀ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਜਿਹੜੇ ਕੈਂਪੇਨ ਨੂੰ ਜਾਂ ਪਿੰਡਾਂ ਦੇ ਵਿੱਚ ਜਾਂ ਲੋਕਾਂ ਦੇ ਸਾਹਮਣੇ ਜਾ ਰਹੇ ਸੀ ਭਾਰਤੀ ਜਨਤਾ ਪਾਰਟੀ ਦੇ। ਇਹ ਅਜਿਹੇ ਜਿਹੜੇ ਪ੍ਰੋਟੈਸਟ ਹੈ ਹੋਰ ਵੀ ਕਿਸੇ ਜ਼ਿਲ੍ਹਿਆਂ ਦੇ ਵਿੱਚ ਕਰ ਰਹੇ ਹੋ ਜਾਂ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਜ਼ਿਲ੍ਹਿਆਂ 'ਚ ਕੀ ਸਾਰੇ ਦੇਸ਼ 'ਚ ਹੀ ਹੋਣਗੇ। ਜਿਹੜੀ ਜਗ੍ਹਾ ਤੇ ਵੀ ਖਾਸ ਕਰਕੇ BJP ਜਿਹੜੀ ਸਰਕਾਰ ਹੈ ਜਿਹਨੇ ਇਸ ਅੰਦੋਲਨ ਦੇ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਸੈਂਕੜੇ ਕਿਸਾਨਾਂ ਦੀਆਂ ਛਾਤੀਆਂ ਵਿੰਨੀਆਂ, ਸ਼ੁਭਕਰਨ ਸਿੰਘ ਬੱਲੋ ਵਰਗੇ ਘਰ ਦੇ ਚਿਰਾਗ ਬੁਝਾਏ ਆ ਸਿੱਧੀਆਂ ਗੋਲੀਆਂ ਮਾਰ ਕੇ, ਉਹਨਾਂ ਨੂੰ ਸਵਾਲ ਕੇਵਲ ਇੱਕ ਜ਼ਿਲ੍ਹੇ ਜਾਂ ਇੱਕ ਖੇਤਰ 'ਚ ਨਹੀਂ ਹੋਣਗੇ, ਉਹਨਾਂ ਨੂੰ ਸਵਾਲ ਪੂਰੇ ਦੇਸ਼ ਦੇ ਵਿੱਚ ਹੋਣਗੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਵੱਡੇ ਫੋਰਮ ਹੈ, ਦੇਸ਼ ਦੀਆਂ ਜਥੇਬੰਦੀਆਂ ਨਾਲ ਪੂਰੇ ਦੇਸ਼ ਦੇ ਵਿੱਚ ਸਵਾਲ ਜਵਾਬ ਤੇ ਇਹਨਾਂ ਦੇ ਵਿਰੋਧ ਹੈ ਜਿਹੜੇ ਕਾਲੀਆਂ ਝੰਡੀਆਂ ਨਾਲ ਹੋਣਗੇ।
ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਨੇ ਜਾਂ ਕੇਜਰੀਵਾਲ ਨੇ ਇਹਨਾਂ ਦੇ ਕਨਵੀਨਰ, ਤਾਂ ਇਹਨਾਂ ਨੇ ਵੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਗੱਲ ਕਹੀ ਸੀ, ਤੁਹਾਨੂੰ ਸ਼ਾਇਦ ਪਤਾ ਹੋਵੇ। ਇਹਨਾਂ ਨੇ ਕਿਹਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ 22 ਦੇ ਕਰੀਬ ਜਿਹੜੀਆਂ ਫਸਲਾਂ ਤੇ MSP ਦੇਵਾਂਗੇ।
ਬਿਲਕੁਲ, ਮੈਂ ਪਹਿਲਾਂ ਹੀ ਗੱਲ ਕਹਿਤੀ, ਹੁਣ ਜਿਹੜੀ ਅਜੋਕੀ ਨਵੀਂ ਸਰਕਾਰ ਆ ਪੰਜਾਬ ਦੀ, ਆਪਾਂ ਨਵੀਂ ਕਹਿੰਦੇ, ਪਹਿਲੀ ਵਾਰ ਆਈ ਹੈ ਸੱਤਾ ਦੇ ਵਿੱਚ, ਇਹਨਾਂ ਨੇ ਵੀ ਲੋਕਾਂ ਦੇ ਵਿੱਚ ਸਬਜ਼ ਬਾਗ ਜਿਵੇਂ ਪਹਿਲੀਆਂ ਰਾਜਸੀ ਪਾਰਟੀਆਂ ਕਰਦੀਆਂ ਆਈਆਂ ਨਾ, ਇਹਨਾਂ ਨੇ ਵੀ ਬੜੇ ਵਿਖਾਏ ਸੀ ਤੇ ਵਿੱਚੋਂ ਇਹਨਾਂ ਤੋਂ ਕੁਝ ਵੀ ਸਿੱਧ ਨਹੀਂ ਹੋਇਆ। ਇਹਨਾਂ ਦੀ ਉਹ ਭੈਣ ਮੰਤਰੀ ਹੈਗੀ ਅਨਮੋਲ ਗਗਨਮਾਨ, ਉਹਨੇ ਚੁਟਕੀਆਂ ਮਾਰ ਮਾਰ ਕੇ ਨਾ ਅਸੀਂ ਸਾਨੂੰ 5 ਮਿੰਟ ਸੱਤਾ ਦਿਓ, 5 ਮਿੰਟਾਂ ਦੇ ਵਿੱਚ ਅਸੀਂ ਤਿੰਨਾਂ ਫਸਲਾਂ ਤੇ MSP ਜਿਹੜੀ ਨਿਰਧਾਰਤ ਕਰ ਦਿਆਂਗੇ। ਹੁਣ ਪੁੱਛਣਾ ਚਾਹੁੰਦੇ ਅਸੀਂ, ਇੱਕ ਤੇ ਤਾਂ ਕਰ ਦਿਓ ਕਿਸੇ ਤੇ, ਇੱਕ ਤੇ ਵੀ ਨਹੀਂ ਹੋਏਗੀ। ਔਰ ਇਹਨਾਂ ਨੇ ਹੋਰ ਬੜਾ ਕੁਝ ਕਿਹਾ ਸੀਗਾ ਜਿਹੜਾ ਕਿਸਾਨਾਂ ਦਾ, ਲੋਕਾਂ ਦਾ, ਇਹ ਹੈ ਹੀ ਲੋਕਾਂ ਦੀ ਸਰਕਾਰ, ਇਹ ਸੱਥਾਂ 'ਚ ਚੱਲੂਗੀ, ਪਿੰਡਾਂ 'ਚ ਚੱਲੂਗੀ। ਅੱਜ ਤੁਸੀਂ ਹਾਲਾਤ ਆ ਜਿਹੜੇ ਵੇਖ ਰਹੇ ਹੋ। ਤਾਂ ਇਹ ਹੁਣ ਜਿਹੜਾ ਹੈਗਾ ਵੱਡੇ ਅੰਦੋਲਨ ਹੋ ਰਹੇ ਹੈ, ਇਹਨਾਂ ਅੰਦੋਲਨਾਂ ਦੇ ਵਿੱਚੋਂ ਜਨਤਾ ਹੈ ਜਿਹੜੀ ਉਹ ਮਾਹਰ ਹੋ ਕੇ ਆ ਰਹੀ ਹੈ, ਇਹਨਾਂ ਦੀਆਂ ਜਿਹੜੀਆਂ ਝੂਠੀਆਂ ਜਿਹੜੇ ਇਹਨਾਂ ਦੇ ਵਾਅਦੇ ਉਹਨਾਂ ਦੇ ਸਮਝ ਲੈ ਕੇ ਆ ਰਹੀ ਹੈ। ਤਾਂ ਇਹਨਾਂ ਦਾ ਸੁਭਾਵਿਕ ਹੈ, ਸਾਰੀਆਂ ਪਾਰਟੀਆਂ ਨੂੰ ਸਵਾਲ ਜਵਾਬ ਵੀ ਹੋਣਗੇ ਔਰ ਵਿਰੋਧ ਵੀ ਹੋਣਗੇ। ਭਲਾਈ ਇਹ ਹੈ ਵੀ ਇਹਨਾਂ ਨੂੰ ਇਹ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਕਿਵੇਂ ਕਰੋਗੇ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਹਾ ਜਾ ਰਿਹਾ ਸੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਦਾ ਗੱਠਜੋੜ ਹੋਣ ਜਾ ਰਿਹਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ। ਹੁਣ ਉਹਨਾਂ ਨੇ ਸਿੱਧੇ ਤੌਰ ਤੇ ਇਹ ਕਹਿਤਾ ਹੈ ਕਿ ਜਿੰਨਾ ਚਿਰ ਤੁਸੀਂ ਕਿਸਾਨਾਂ ਦੇ ਮਸਲੇ ਨਹੀਂ ਹੱਲ ਕਰਦੇ, ਬੰਦੀ ਸਿੰਘਾਂ ਦੇ ਮਸਲੇ ਨਹੀਂ ਹੱਲ ਕਰਦੇ, ਓਨਾ ਟਾਈਮ ਸਾਡਾ ਕਿਸੇ ਨਾਲ ਗੱਠਜੋੜ ਨਹੀਂ, ਸਿਰਫ ਅਸੀਂ ਪੰਥ ਦੇ ਨਾਲ ਚੱਲਾਂਗੇ, ਕਿਸਾਨਾਂ ਦੇ ਨਾਲ ਚੱਲਾਂਗੇ। ਉਹਨਾਂ ਦੀ ਸਪੋਰਟ ਕਰੋਗੇ ਤੁਸੀਂ ਜਾਂ ਉਹਨਾਂ ਦੇ ਵੀ ਖਿਲਾਫ ਚੱਲੋਗੇ?
ਨਹੀਂ ਵੇਖੋ, ਇਹ ਵੀ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜੇਕਰ ਅੱਜ ਦੀ ਗੱਲ ਕਰੀਏ, ਜਿਹੜਾ ਉਹਨਾਂ ਨੇ ਬਿਲਕੁਲ ਇਹ ਚਰਚਿਤ ਹੋ ਗਿਆ ਸੀ ਵੀ ਬੀਜੇਪੀ ਦੇ ਨਾਲ ਉਹਨਾਂ ਦਾ ਗਠਬੰਧਨ ਹੈ ਜਿਹੜਾ ਉਹ ਹੋਣ ਦੇ ਬਿਲਕੁਲ ਨੇੜੇ ਜਾ ਵੜਿਆ ਸੀ। ਜੇਕਰ ਉਹ ਪਿੱਛੇ ਹਟਿਆ ਤਾਂ ਕਿਸਾਨ ਅੰਦੋਲਨ ਦੇ ਦਬਾਅ ਸਦਕਾ ਹੀ ਹਟਿਆ। ਪਿੱਛੇ ਉਹਨਾਂ ਨੇ ਲੰਮਾ ਸਮਾਂ ਸਰਕਾਰ ਚਲਾਈ ਹੈ ਇਹਨਾਂ ਦੇ ਨਾਲ, ਤੇ ਉਹਨਾਂ ਸਰਕਾਰਾਂ ਦੇ ਵਿੱਚ ਪਿਛਲੇ ਜਿਹੜੇ ਤਿੰਨ ਆਪਾਂ ਕਾਨੂੰਨ ਕੈਂਸਲ ਕਰਵਾਏ ਆ, ਉਹਦੇ ਵਿੱਚ ਇਹਨਾਂ ਨੇ ਕੀ ਤਰ੍ਹਾਂ ਤਰ੍ਹਾਂ ਜਿਹੜੇ ਗਿਰਗਟ ਵਾਂਗੂ ਰੰਗ ਬਦਲੇ। ਜਦੋਂ ਕਾਨੂੰਨ ਆਏ ਉਦੋਂ ਆਪਣੇ ਵੱਡੇ ਬਾਦਲ ਸਾਹਿਬ ਵੀ ਇਹ ਗੱਲਾਂ ਕਹਿੰਦੇ ਰਹੇ, ਕਾਨੂੰਨ ਤਾਂ ਲੋਕ ਪੱਖੀ ਹੈ, ਇਹ ਤਾਂ ਕੁਝ ਕੁ ਲੋਕ ਨੇ ਜਿਹੜਾ ਵਿਰੋਧ ਕਰਦੇ ਆ। ਜਦੋਂ ਲੋਕ ਰੋਹ ਉੱਠ ਖੜਿਆ ਫਿਰ ਉਹ ਨਹੁੰ ਮਾਸ ਦਾ ਰਿਸ਼ਤਾ ਵੀ ਟੁੱਟ ਗਿਆ ਸੀ ਬੀਜੇਪੀ ਦੇ ਨਾਲ। ਤਾਂ ਜਿਹੜਾ ਜਿਹੜਾ ਜਿੱਥੇ ਕਿਸੇ, ਮੈਂ ਪਹਿਲਾਂ ਹੀ ਸਪਸ਼ਟ ਕਰਤਾ, ਰਾਜਨੀਤਿਕ ਪਾਰਟੀ ਨਾਲ ਭਲਾਂ ਦੀ ਉਹ ਅਕਾਲੀ ਦਲ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਬੀਜੇਪੀ ਨੇ ਤਾਂ ਹੈਗਾ। ਅਸੀਂ ਇਸ ਕੇਮ ਨਾਨ ਪੋਲੀਟੀਕਲ ਹੈ, ਸਾਡਾ ਕੋਈ ਕਿਸੇ ਨਾਲ ਸਮਝੌਤਾ ਨਹੀਂ। ਜਿੱਥੇ ਕਿਸਾਨੀ ਦੇ ਨਾਲ ਮਿਹਨਤਕਸ਼ ਮਜ਼ਦੂਰਾਂ ਲੋਕਾਂ ਦੇ ਉੱਤੇ ਡਾਕਾ ਜਿਹੜੀ ਪਾਰਟੀ ਨੇ ਜਿਸ ਸਮੇਂ ਤੇ ਮਾਰਿਆ, ਉਸ ਸਮੇਂ ਦੇ ਸਵਾਲ ਜਵਾਬ ਉਹਨਾਂ ਨਾਲ ਹੋਣਗੇ।
ਜਿਵੇਂ ਹੁਣ ਦੂਜੀਆਂ ਪਾਰਟੀਆਂ ਸਾਹਮਣੇ ਤਾਂ ਤੁਸੀਂ ਕਹਿਤਾ ਵੀ ਸਵਾਲ ਜਿਹੜੇ ਖੜੇ ਕਰਾਂਗੇ, ਹੁਣ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਜਿਵੇਂ ਤੁਸੀਂ ਆਪ ਹੀ ਕਹਿਤਾ ਕਿ ਸਾਡੇ ਕਰਕੇ ਉਹਨਾਂ ਨੇ ਜਿਹੜਾ ਗੱਠਜੋੜ ਨਹੀਂ ਕੀਤਾ ਗਾ, ਸਾਡੇ ਹੱਕ 'ਚ ਚੱਲੇ, ਪਰ ਤੁਸੀਂ ਉਹਨਾਂ ਦੇ ਹੱਕ 'ਚ ਚੱਲੋਗੇ, ਉਹਨਾਂ ਦੇ ਸਵਾਲ ਇਸੇ ਤਰ੍ਹਾਂ ਹੀ ਖੜੇ ਕਰੋਗੇ ਤੇ ਜੇ ਕਰੋਗੇ ਕਿਹੜੇ ਸਵਾਲ ਉਹਨਾਂ ਦੇ ਸਾਹਮਣੇ ਰੱਖੋਗੇ?
ਨਹੀਂ, ਸਵਾਲ ਹੋਣਗੇ ਜੀ, ਸਵਾਲ ਹੋਣਗੇ। ਵੇਖੋ, ਉਹਨਾਂ ਦੀ ਵੀ 10 ਸਾਲ ਸਰਕਾਰ ਰਹੀ ਹੈ, 10 ਸਾਲ ਦੇ ਵਿੱਚ ਕੀ ਕੀਤਾ ਉਹਨਾਂ ਨੇ ਕਿਸਾਨੀ ਦਾ ਜਾਂ ਮਜ਼ਦੂਰਾਂ ਦਾ ਕੀ ਕੀਤਾ? ਆਪਦੇ ਫਾਰਮ ਹੀ ਵੱਡੇ ਕੀਤੇ ਐ, ਕੋਈ ਲੋਕਾਂ ਦਾ ਤਾਂ ਕਿਸਾਨਾਂ ਦਾ ਤਾਂ ਕੁਝ ਨਹੀਂ ਕੀਤਾ ਉਹਨਾਂ ਨੇ। ਉਹਨਾਂ ਕੋਲ ਤਾਂ ਇਦੋਂ ਵੀ ਵਧੀਆ ਵੱਡਾ ਸਮਾਂ ਸੀਗਾ ਜਦੋਂ ਬੀਜੇਪੀ ਦੇ ਵਿੱਚ ਸਰਕਾਰ ਸੀ, ਲੰਬੇ ਸਮੇਂ ਤੋਂ ਉਹਨਾਂ ਦਾ ਗਠਬੰਧਨ ਰਿਹਾ, ਮਿਨਿਸਟਰ ਰਹੇ ਨੇ ਬੀਬਾ ਹਰਸਿਮਰਤ ਕੌਰ ਬਾਦਲ, ਉੱਥੇ ਕੀ ਲਿਆ ਕੇ ਦਿੱਤਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ? ਬੇੜਾ ਗਰਕ ਹੀ ਹੋਇਆ ਦਿਨੋਂ ਦਿਨ ਦਿਨੋਂ ਦਿਨ। ਉਹਨਾਂ ਕੋਲੇ ਕਿਹੜਾ, ਉਹਨਾਂ ਨੇ ਕਿਹੜਾ ਕੋਈ ਸੁਧਾਰ ਕੀਤਾ ਜਿੰਨਾ ਚਿਰ ਰਾਜ ਰਿਹਾ ਉਹਨਾਂ ਦਾ? ਉਹਨਾਂ ਦੇ ਖਿਲਾਫ ਵੀ ਸਵਾਲ ਹੋਣਗੇ, ਜਵਾਬ ਉਹਨਾਂ ਨੂੰ ਵੀ ਦੇਣੇ ਪੈਣਗੇ।
ਬੋਰਡ ਕਿਸ ਤਰੀਕੇ ਦੇ ਲਾਓਗੇ? ਕਿਹਾ ਜਾ ਰਿਹਾ ਕਿ ਬੋਰਡ ਹੈ ਜਿਹੜੇ ਸੱਥਾਂ ਦੇ ਵਿੱਚ, ਪਿੰਡਾਂ ਦੇ ਜਿਹੜੇ ਚੌਂਕਾਂ ਦੇ ਵਿੱਚ ਲਗਾਏ ਜਾਣਗੇ, ਉਹ ਕਿਸ ਤਰੀਕੇ ਦੇ ਬੋਰਡ ਹੋਣਗੇ ਤੁਹਾਡੇ?
ਜਿਹੜੇ ਬੋਰਡ ਹੈ ਸਾਡੇ, ਸਭ ਤੋਂ ਵੱਡਾ ਸਾਡਾ ਮਹਾਨ ਸ਼ਹੀਦ ਹੈ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਬੱਲੋ, ਉਹਦਾ ਤੁਸੀਂ ਵੇਖ ਹੀ ਲਓਗੇ, ਪਿੰਡਾਂ ਦੇ ਵਿੱਚੋਂ ਵੀਡੀਓ ਆ ਰਹੀਆਂ ਵੀ ਮੇਰਾ ਕੀ ਕਸੂਰ ਸੀ, ਇਹੀ ਲਿਖ ਕੇ ਲਾਇਆ ਵੀ ਮੈਂ ਦਿੱਲੀ ਜਾ ਰਿਹਾ ਸੀ, ਮੈਂ ਤੁਹਾਡੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਜਾਂ ਤੁਹਾਡੇ ਵੱਲੋਂ ਦਵਾਏ ਗਏ ਵਿਸ਼ਵਾਸ ਕੀਤੇ ਹੋਏ ਵਾਅਦੇ ਯਾਦ ਕਰਵਾਉਣ ਲਈ ਆਪਦੀ ਰਾਜਧਾਨੀ ਦੇ ਵਿੱਚ ਪੀਸਫੁਲੀ ਪ੍ਰੋਟੈਸਟ ਕਰਨ ਜਾ ਰਿਹਾ ਸੀ, ਮੇਰੇ ਗੋਲੀ ਕਿਉਂ ਮਾਰੀ? ਉਹਦੇ ਤੇ ਇਹੀ ਲਿਖਿਆ। ਬਾਕੀ ਜਿੰਨੀਆਂ ਵੀ ਮੰਗਾਂ ਸਾਡੀਆਂ ਬੀਜੇਪੀ ਸਰਕਾਰ ਦੇ ਨਾਲ, C2+50 ਦੇ ਫਾਰਮੂਲੇ ਦੀ ਗੱਲ ਹੈ ਜਾਂ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਹੈ, MSP ਤੇ ਗਰੰਟੀ ਕਾਨੂੰਨ ਦੀ ਗੱਲ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਉਹਨਾਂ ਬੋਰਡਾਂ ਦੇ ਉੱਤੇ ਲਾ ਕੇ, ਉਹ ਸ਼ਹੀਦ ਦੀ ਫੋਟੋ ਲਾ ਕੇ ਹਰ ਪਿੰਡ ਦੀ ਹਰ ਸੱਥ ਦੇ ਵਿੱਚ ਲਾਇਆ ਜਾਊਗਾ।
Thank you very much. ਤਾਂ ਇਹ ਸਨ ਐਸਕੇਐਮ ਗੈਰ ਰਾਜਨੀਤਿਕ ਦੇ ਆਗੂ ਇੰਦਰਜੀਤ ਕਨੀਆ। ਤਾਂ ਸਿੱਧੇ ਤੌਰ ਤੇ ਕਹਤਾ ਹੈ ਕਿ ਸਾਡੇ ਵਾਸਤੇ ਕੋਈ ਵੀ ਜਿਹੜੀ ਸਿਆਸੀ ਪਾਰਟੀ ਹੈ, ਉਹਨਾਂ ਦੇ ਸਾਹਮਣੇ ਸਾਡੇ ਸਵਾਲ ਖੜੇ ਹੋਣਗੇ, ਸਾਡੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂਗਾ, ਕਿਉਂਕਿ 2024 ਦੀਆਂ ਚੋਣਾਂ ਆ ਗਈਆਂ, ਸਵਾਲ ਵੀ ਖੜੇ ਕਰਨੇ ਆ ਤੇ ਜਿਹੜੇ ਬੋਰਡ ਆ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਚੌਂਕਾਂ ਦੇ ਵਿੱਚ ਲਗਾਏ ਜਾਣਗੇ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹਿੰਦੀ ਹੈ, ਇਹ ਕਿਸਾਨਾਂ ਦੇ ਫੈਸਲੇ ਕਿਸ ਤਰੀਕੇ ਦੇ ਹੁੰਦੇ, ਕਿਸ ਤਰੀਕੇ ਦੇ ਸਵਾਲ ਆ ਜਿਹੜਾ ਉਹਨਾਂ ਸਿਆਸੀ ਪਾਰਟੀਆਂ ਨੂੰ ਕੀਤੇ ਜਾਣਗੇ ਔਰ ਸਿਆਸੀ ਪਾਰਟੀਆਂ ਦੇ ਆਗੂ ਜਾਂ ਜਿਹੜੇ ਚੋਣਾਂ ਦੇ ਵਿੱਚ ਉਤਰਨਗੇ, ਉਹ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਆ ਮਨਾਉਣਗੇ, ਰਾਜ਼ੀ ਕਰਨਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।